ਨਾਮ ਹੈ ਤੁਹਾਡਾ ਜੀ?
ਮੇਰਾ ਜੀ ਅੰਗਰੇਜ਼ ਸਿੰਘ ਨਾਂ ਹੈ।
ਇੱਥੇ ਅੱਜ ਤੁਸੀਂ 65 ਕਿੱਲਿਆਂ ਵਿੱਚ ਇਕੱਠੇ ਹੋਏ ਹੋ, ਕੀ ਕਾਰਨ ਹੈ?
ਇਹ ਜੀ ਸਾਡਾ ਡੇਅਰੀਆਂ ਦਾ ਕੰਮ ਆ ਤੇ ਅਸੀਂ ਡੇਅਰੀਆਂ ਦਾ ਸ਼ੁਰੂ ਤੋਂ ਕੰਮ ਕਰਦੇ ਆਏ ਹਾਂ। ਇਹਦੇ ਵਿੱਚ ਸਾਨੂੰ 65 ਕਿੱਲਿਆਂ ਦੇ ਵਿੱਚ ਡਾਂਗਰੀਆਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ, ਨਾ ਕੋਈ ਸਾਡਾ ਹਸਪਤਾਲ ਆ, ਨਾ ਕੋਈ ਸਾਡਾ ਇੱਥੇ ਰਾਹ ਆ। ਪਲਾਟਾਂ ਦੇ ਵਿੱਚ ਗੋਹਾ ਪੈਣ ਡਿਆ, ਸਾਡਾ ਬਹੁਤ ਬੁਰਾ ਹਾਲਾਤ ਆ, ਸਾਡਾ ਬਹੁਤ ਮੁਸ਼ਕਲ ਆ। ਸਾਨੂੰ ਇਹਦੇ ਵਿੱਚ ਕੋਈ ਸਾਡਾ ਹਮਾਇਤ ਹੋਣੀ ਚਾਹੀਦੀ ਆ।
ਜੇ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਹਾਈ ਕੋਰਟ ਵੱਲੋਂ ਵੀ ਜਿਹੜਾ ਕਿ ਸ਼ਹਿਰ ਦੇ ਵਿੱਚੋਂ ਡੇਅਰੀਆਂ ਚੁਕਵਾਈਆਂ ਗਈਆਂ ਸੀ ਔਰ ਜਿਹੜੀ ਜਗ੍ਹਾ ਤੁਹਾਨੂੰ ਮੁਹੱਈਆ ਕਰਵਾਈ ਗਈ ਹੈ, ਔਰ ਇਸ ਜਗ੍ਹਾ ਤੁਹਾਨੂੰ ਕੀ ਲੱਗਦਾ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਜੀ ਇਸ ਜਗ੍ਹਾ ਤੇ ਇਹ ਮੁਸ਼ਕਲਾਂ ਹੱਲ ਹੋ ਗਈਆਂ ਨੇ ਕਿ ਸਾਨੂੰ ਕੋਈ ਇੱਥੇ ਚੀਜ਼ ਨਹੀਂ ਬਣੀ ਹੈਗੀ, ਗੋਹਾ ਪਲਾਟਾਂ 'ਚ ਸੁੱਟਣ ਡਏ ਆ, ਮੰਦੇ ਹਾਲਾਤ ਆ, ਕੋਈ ਸੜਕ ਨਹੀਂ ਬਣੀ, ਕੋਈ ਸਾਡੇ ਖੁਰਲੀਆਂ ਨਹੀਂ, ਕੋਈ ਮੰਦੇ ਹਾਲਾਤ ਆ, ਮੰਦਿਆਂ ਦਿਹਾੜਿਆਂ 'ਚ ਕੱਟਣ ਡਏ ਆ। ਸਾਨੂੰ ਜ਼ਿੰਦਗੀ ਸਾਡੀ ਬਹੁਤ ਡੰਗਰਾਂ ਵਾਲੀ ਮਹਿਸੂਸ ਹੋ ਰਹੀ ਆ। ਸਰਕਾਰ ਵੱਲੋਂ, ਕੋਰਟ ਵੱਲੋਂ ਸਾਨੂੰ ਆਰਡਰ ਕੀਤਾ ਗਿਆ ਸੀ ਪਿੱਛੋਂ ਵੀ ਇਹ ਸਾਰੇ ਇੱਥੋਂ ਵੀ ਕੱਢੇ ਜਾਣੇ ਆ, ਕੋਈ ਸਾਨੂੰ ਸਹੂਲਤ ਨਹੀਂ ਦਿੱਤੀ ਗਈ। ਸਾਨੂੰ ਸਹੂਲਤ ਇਹ ਚਾਹੀਦੀ, ਅਸੀਂ ਇਹ ਮੰਗਦੇ ਹਾਂ ਸਰਕਾਰ ਕੋਲ ਬੇਨਤੀ ਕਰਕੇ ਕੋਰਟ ਵੱਲੋਂ ਕਿ ਸਾਨੂੰ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਡੇਅਰੀਆਂ ਬਣਾ ਕੇ ਦਿੱਤੀਆਂ ਗਈਆਂ, ਸਾਨੂੰ ਉਸ ਤਰ੍ਹਾਂ ਹਸਪਤਾਲ ਹੋ ਜਾਣ, ਸਾਨੂੰ ਜਗ੍ਹਾ ਬਣਾ ਕੇ ਦਿੱਤੀ ਜਾਵੇ। ਸਾਨੂੰ ਉਹਦੇ ਵਿੱਚ ਅਸੀਂ ਕਿਸ਼ਤਾਂ ਧਰਾਂ ਭਰਾਂਗੇ ਸਰਕਾਰ ਨੂੰ, ਜੋ ਸਰਕਾਰ ਸਾਡੇ ਤੇ ਰੱਖੂਗੀ ਰਜਿਸਟਰੀਆਂ ਕਰਕੇ। ਸਾਡੇ ਕੋਲ ਰਜਿਸਟਰੀਆਂ ਸਾਨੂੰ ਕਰ ਦੇਣ, ਆਪਣੇ ਕੋਲ ਰੱਖ ਲੈਣ, ਜਦੋਂ ਅਸੀਂ ਉਹਨਾਂ ਦੇ ਪੈਸੇ ਅਦਾ ਕਰ ਦਿੰਦੇ ਹਾਂ ਉਦੋਂ ਸਾਨੂੰ ਰਜਿਸਟਰੀਆਂ ਦਿੱਤੀਆਂ ਵਾਪਸ ਜਾਣ। ਸਾਡੀ ਇਹ ਮੰਗ ਆ ਕੋਰਟ ਦੇ ਅੱਗੇ ਤੇ ਸਾਡਾ ਕੁਛ ਨਾ ਕੁਛ ਬਣਾਇਆ ਜਾਵੇ। ਉੱਦਾਂ ਸਾਨੂੰ ਕੱਢਿਆਂ ਦੀ ਬਹੁਤ ਮੁਸ਼ਕਲ ਆ ਤੇ ਸਾਡੇ ਕੋਲ ਨਹੀਂ ਕੋਈ ਗੁਜ਼ਾਰਾ ਹੈਗਾ। ਪਾਕਿਸਤਾਨ ਦੇ ਵੇਲੇ ਦੇ ਅਸੀਂ ਨਿਕਲੇ ਆ ਉੱਥੋਂ, ਪਹਿਲੋਂ ਪਿੰਡ ਸਾਡੀ ਕਿੱਲਾ ਕਿੱਲਾ ਪੈਲੀ ਹੈਗੀ, ਉਹ ਵੇਚ ਕੇ ਆਏ ਆ। ਹੁਣ ਗਾਂਹ ਸਾਡੇ ਨਿਆਣੇ ਵੀ ਧੱਕੇ ਖਾਣ ਡੇ ਆ, ਸਾਡੇ ਕੋਲ ਡੰਗਰਾਂ ਤੋਂ ਸਿਵਾਏ ਕੰਮ ਕੋਈ ਨਹੀਂ ਹੈਗਾ। ਅਪੀਲ ਆ ਸਾਨੂੰ ਕੋਰਟ ਵੱਲੋਂ ਅਸੀਂ ਕਰਦੇ ਕਿ ਸਾਡਾ ਇਹ ਬਣਾ ਕੇ ਦਿੱਤਾ ਜਾਵੇ।
ਕੀ ਲੱਗਦਾ ਕਿ ਇਹ ਕਾਫੀ ਜਿਹੜੀ ਕਿ ਦੂਰ ਵੀ ਪੈਂਦੀ ਹੈ ਔਰ ਰਾਤ ਨੂੰ ਜਦੋਂ ਆਉਣਾ ਪਵੇ ਤਾਂ ਕਾਫੀ ਮੁਸ਼ਕਲਾਂ ਸਾਹਮਣਾ, ਕਿਉਂਕਿ ਕਈ ਵਾਰੀ ਪਸ਼ੂ ਬਿਮਾਰ ਵੀ ਹੋ ਜਾਂਦਾ ਤਾਂ ਉਹਦੇ ਲਈ ਤੁਹਾਨੂੰ ਮੁਸ਼ਕਲਾਂ ਸਾਹਮਣਾ ਆਉਂਦਾ?
ਹਾਂਜੀ, ਸਾਨੂੰ ਜੀ ਬਹੁਤ ਜ਼ਿਆਦਾ ਅੰਮ੍ਰਿਤਸਰ ਤੋਂ ਦੂਰ ਹੈ 65 ਕਿੱਲੇ। ਰਾਤ ਸਾਡਾ ਕੋਈ ਜੀਅ ਬਿਮਾਰ ਹੋ ਜਾਂਦਾ, ਉਹ ਵੀ ਡਾਕਟਰ ਨਹੀਂ ਸਾਨੂੰ ਮਿਲਦਾ। ਸਾਡਾ ਕੋਈ ਪਸ਼ੂ ਬਿਮਾਰ ਹੋ ਜਾਂਦਾ, ਉਹ ਵੀ ਡਾਕਟਰ ਨਹੀਂ ਸਾਨੂੰ ਮਿਲਦਾ।
ਹਨੇਰੇ ਡਾਕਟਰ ਆਉਣ ਤੋਂ ਹੀ ਡਰਦੇ ਆ।
ਹਨੇਰੇ ਡਾਕਟਰ ਆਉਣ ਤੋਂ ਡਰਦੇ ਆ ਤੇ ਬਹੁਤ ਜ਼ਿਆਦਾ ਸਾਨੂੰ ਤੰਗੀ ਆ। ਸਾਨੂੰ ਕੋਰਟ ਨੂੰ ਅਪੀਲ ਕਰਦੇ ਆ ਕਿ ਸਾਡੀ ਹਮਾਇਤ ਹੋਣੀ ਚਾਹੀਦੀ ਆ, ਸਾਨੂੰ ਵਧੀਆ ਢੰਗ ਨਾਲ ਬਣਾ ਕੇ ਡੇਅਰੀਆਂ ਦਿੱਤੀਆਂ ਜਾਣ। ਅਸੀਂ ਆਪਣਾ ਜੋ ਵੀ ਇਹ ਸਾਨੂੰ ਪੈਸਾ ਸਰਕਾਰ ਪਾਵੇ ਕੋਰਟ, ਉਹ ਅਸੀਂ ਭਰਨ ਨੂੰ ਤਿਆਰ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਅਨਿਲ ਕੁਮਾਰ ਜੀ।
ਇੱਕ ਤੁਸੀਂ 65 ਕਿੱਲਿਆਂ ਦੇ ਵਿੱਚ ਕਦੋਂ ਤੋਂ ਆਏ ਹੋ? ਕਿਉਂਕਿ ਡੇਅਰੀ ਜਿਹੜੀਆਂ ਵੀ ਸੀ ਉਹ ਸ਼ਹਿਰ ਵਿੱਚ ਚੁਕਵਾ ਕੇ 65 ਕਿੱਲਿਆਂ ਵਿੱਚ ਭੇਜਤਾ ਗਿਆ ਸੀ, ਔਰ ਕਿੰਨਾ ਸਮਾਂ ਤੁਹਾਨੂੰ ਕਿਹੜੀ ਕਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਤੁਹਾਨੂੰ?
ਬਹੁਤ ਜ਼ਿਆਦੀਆਂ ਮੁਸ਼ਕਲਾਂ ਨੇ, ਨਾ ਇੱਥੇ ਸੜਕ ਦਾ ਕੋਈ ਹੋਇਆ ਜੇ ਤੇ ਨਾ ਹੀ ਇੱਥੇ ਕੋਈ ਪਾਣੀ ਦਾ ਨਿਕਾਸ ਜੇ। ਇੱਥੇ ਵੇਖੋ, ਤੁਹਾਡੇ ਸਾਹਮਣੇ ਵੇਖੋ ਕੀ ਹਾਲ ਬਣਿਆ ਪਿਆ। ਬਾਰਿਸ਼ਾਂ ਕਰਕੇ ਬਹੁਤਾ ਹੀ ਬੁਰਾ ਹਾਲ ਹੋਇਆ ਪਿਆ ਜੀ। ਕੋਈ ਡਾਕਟਰੀ ਸਹੂਲਤ ਨਹੀਂ ਜੇ ਹੈਗੀ।
ਕਿਹਾ ਜਾ ਰਿਹਾ ਕਿ ਸ਼ਹਿਰ ਵਿੱਚੋਂ ਵੀ ਜਿੰਨੀਆਂ ਡੇਅਰੀਆਂ ਨੇ ਉਹ ਚੁਕਵਾਈਆਂ ਜਾ ਰਹੀਆਂ ਨੇ। ਜੇਕਰ ਗੱਲ ਕਰੀ ਤਾਂ ਇੱਥੇ ਜਿੰਨੇ ਵੀ ਪਲਾਟ ਜਾਂ ਮੁਹੱਈਆ ਕਰਵਾਏ ਸੀ ਉਸੇ ਹਿਸਾਬ ਨਾਲ ਘੱਟ ਨੇ, ਤੇ ਬਾਕੀ ਡੇਅਰੀਆਂ ਵਾਲੇ ਕਿੱਥੇ ਜਾਣਗੇ?
ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਪਹਿਲਾਂ ਆਪਣੀ ਪੂਰੇ ਪਲਾਟ ਪੂਰੇ ਕਰਕੇ ਫੇਰ ਉਹਨਾਂ ਨੂੰ ਕੱਢਣ ਬਾਹਰ। ਅੱਗੇ ਤਾਂ ਇੱਥੇ ਸਾਰੇ ਰੁਲਣ ਡੇ ਪਹਿਲੇ ਹੀ, ਤੇ ਉਹ ਵੀ ਆ ਕੇ ਰੁਲਣਗੇ ਹੀ, ਹੋਰ ਕੀ ਕਰਨਗੇ ਫਿਰ? ਜਾਂ ਪੂਰੀ ਤਿਆਰੀ ਕਰਕੇ ਉਹਨਾਂ ਨੂੰ ਬਣਾ ਕੇ, ਜਿਸ ਤਰ੍ਹਾਂ ਜਲੰਧਰ ਲੁਧਿਆਣੇ 'ਚ ਬਣਾ ਕੇ ਦਿੱਤੇ ਆ ਪਲਾਟ, ਉਸ ਤਰ੍ਹਾਂ ਹੀ ਬਣਾ ਕੇ ਦੇਣ ਤੇ ਫੇਰ ਡੇਰੀਆਂ ਬਾਹਰ ਕੱਢਣ।
ਕੀ ਇੱਥੇ ਪਸ਼ੂਆਂ ਲਈ ਜਾਂ ਜਿਵੇਂ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਕੁਝ ਹੋ ਜੇ ਜਾਂ ਪਸ਼ੂਆਂ ਨੂੰ ਕੁਝ ਹੋ ਜੇ, ਉਹ ਲਈ ਕੋਈ ਹਸਪਤਾਲ ਜਾਂ ਮੈਡੀਕਲ ਸਹੂਲਤਾਂ?
ਇੱਥੇ ਕੋਈ ਹਸਪਤਾਲ ਨਹੀਂ, ਨਾ ਹੀ ਕੋਈ ਡੰਗਰਾਂ ਦੇ ਤੇ ਨਾ ਹੀ ਕੋਈ ਬੰਦਿਆਂ ਦਾ ਕੋਈ ਡਾਕਟਰ ਜੇ, ਕੁਛ ਕੋਈ ਸਹੂਲਤ ਨਹੀਂ ਹੈਗੀ ਇੱਥੇ। ਤੇ ਅਸੀਂ ਉਜਾੜ ਚ ਆ ਕੇ ਬੈਠੇ ਹੋਏ ਜੀ, ਬਸ ਸਿੱਧੀ ਗੱਲ ਹੈ।
ਪਰ ਹਾਈ ਕੋਰਟ ਵੱਲੋਂ ਤਾਂ ਲਗਾਤਾਰ ਹੀ ਸ਼ਹਿਰ ਵਿੱਚ ਡੇਅਰੀਆਂ ਹਰ ਜ਼ਿਲ੍ਹੇ ਵਿੱਚੋਂ ਕੱਢੀਆਂ ਜਾ ਰਹੀਆਂ ਨੇ। ਹਾਈ ਕੋਰਟ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤੇ ਆਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਵੀ ਡੇਅਰੀ ਵਾਲੇ, ਚਲੋ ਅਸੀਂ ਤੇ ਹੁਣ ਇੰਨਾ ਚਿਰ ਨਰਕ ਭੋਗ ਲਿਆ, ਤੇ ਜਿਹੜੇ ਅੱਗੋਂ ਡੇਅਰੀਆਂ ਲਿਆਣੇ ਉਹਨਾਂ ਨੂੰ ਘੱਟ ਤੋਂ ਘੱਟ ਤੁਸੀਂ ਡੇਅਰੀਆਂ ਬਣਾ ਕੇ ਤਿਆਰ ਕਰਕੇ ਦਿਓ, ਜਿਸ ਤਰ੍ਹਾਂ ਜਲੰਧਰ ਲੁਧਿਆਣੇ ਦੀ ਦਿੱਤੀਆਂ, ਤੇ ਉਹੀ ਹਿਸਾਬ ਨਾਲ ਉਹਨਾਂ ਕੋਲ ਥੋੜੇ ਪੈਸੇ ਲਓ ਜਿਸ ਤਰ੍ਹਾਂ ਲੈਣੇ ਆ। ਇਹ ਨਹੀਂ ਬੰਦਿਆਂ ਨੂੰ ਆ ਕੇ ਰੋਲ ਦੇਣਾ। ਇੰਨਾ ਕੁ ਲੋਕਾਂ ਦੇ 100 100 200 200 ਡੰਗਰ ਇਹ ਆ ਕੇ ਇੱਥੇ ਰੁਲਣਗੇ। 2-2 ਲੱਖ ਦੀ ਮੱਝ ਅੱਜ ਕੱਲ੍ਹ।
ਕੀ ਲੱਗਦਾ ਕਿ ਪੂਰੇ ਸ਼ਹਿਰ ਨੂੰ ਦੁੱਧ ਪਹੁੰਚਾਉਣ ਵਾਲਾ ਅੱਜ ਆਪ ਖੁਦ ਬਿਮਾਰ ਪਿਆ?
ਬਾਜੀ ਇਹ ਸਭ ਕੁਝ ਫੇਲ ਹੋਈ ਨਾ। ਇਹ ਮੈਨੂੰ ਲੱਗਦਾ ਗੌਰਮੈਂਟ ਦੁੱਧ ਦਾ ਕੰਮ ਹੀ ਫੇਲ ਕਰਦੀ ਪਈ ਜੇ। ਨਾ ਹੀ ਕੋਈ ਦੁੱਧ ਦਾ ਭਾਅ ਬਣਿਆ, ਹਰ ਚੀਜ਼ ਮਹਿੰਗੀ ਆ, ਡੰਗਰ ਮਹਿੰਗਾ, ਤੇ ਉਹ ਜਿਹੜਾ ਬਾਕੀ ਬਚੇ ਉਹ ਵੀ ਉਹਨਾਂ ਨੂੰ ਵੀ ਰੋਲਣ ਲੱਗੇ ਲੋਕੀ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ?
ਇਹ ਜਿਸ ਤਰ੍ਹਾਂ ਇੱਥੇ ਬੰਦੇ ਹੋਰ ਆਣੇ ਆ, ਇੱਥੇ ਪੱਠਾ ਤੂੜੀ ਨਹੀਂ ਮਿਲਣਾ ਜੇ ਕਿਸੇ ਨੂੰ, ਜੋ ਹਾਲਾਤ ਬਣਨੇ ਆ।
ਅਗਰ ਦਿਨ ਇਹ ਸਫਾਈਆਂ ਨਾ ਹੋਈਆਂ ਜਾਂ ਜਿਹੜੇ ਜਿਵੇਂ ਕੱਚੀਆਂ ਬਾਜ਼ਾਰ ਨੇ, ਕੱਚੀਆਂ ਗਲੀਆਂ ਨੇ ਔਰ ਗੋਹਾ ਤੇ ਜਿਹੜੇ ਕਿ ਤੁਹਾਡੇ ਵੱਲੋਂ ਜਿਹੜਾ ਗੋਹੇ ਦਾ ਪਿਆ।
ਬਾਈ ਗੋਆ ਦੇ ਨਾਲੀਆਂ ਦੇ ਲੋਕਾਂ ਨੇ ਆਪ ਵੇਖੋ ਤੇ ਆਪ ਹੀ ਇੱਧਰ ਝਾਤੀ ਮਾਰੋ, ਇਹ ਨਾਲੀਆਂ ਆਪ ਬਣਾ ਬਣਾ ਕੇ ਲੋਕਾਂ ਨੇ ਬਣਾਈਆਂ। ਵੇਖੋ ਸਾਰਾ ਪਾਣੀ ਬਾਹਰ ਆ ਜਾਂਦਾ। ਇਹ ਸੜਕਾਂ ਵੀ ਹੁਣ ਬਣੀਆਂ, ਪਲਾਂਟ ਬਣਿਆ ਉਹਦੇ ਕਰਕੇ ਸੜਕ ਬਣੀ, ਨਹੀਂ ਤੇ 25 ਸਾਲ ਹੋ ਗਏ ਸੜਕ ਤੋਂ ਬਗੈਰ ਹੀ ਚੱਲਨੇ ਪਏ ਆ। ਸਾਨੂੰ ਪਤਾ ਸੀ ਬਾਰਿਸ਼ਾਂ 'ਚ ਕਿਸ ਤਰ੍ਹਾਂ ਇੱਥੇ ਆਨੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਸ਼ਮਸ਼ੇਰ ਸਿੰਘ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ, ਤੁਸੀਂ ਇਕੱਠੇ ਹੋਏ ਹੋ 65 ਕਿੱਲਿਆਂ ਦੇ ਵਿੱਚ ਡੇਅਰੀਆਂ ਵਾਲੇ?
ਗੱਲਬਾਤ ਇਹ ਆ ਵੀ ਆਪਣਾ ਜਿਹੜੇ ਹੁਣ ਮੰਨ ਲਓ ਸ਼ਹਿਰਾਂ ਦੇ ਵਿੱਚੋਂ ਡੇਅਰੀਆਂ ਜਿਵੇਂ ਅੰਮ੍ਰਿਤਸਰੋਂ ਕੱਢਣ ਡਿਆ ਆ, ਤੇ ਉਹਦਾ ਕਰਕੇ ਵੀਰ ਹੋਣੀ ਮੰਨ ਲਓ ਕਿ ਨਾਲ ਦਾ ਕਹਿਣ ਡਿਆ ਵੀ ਇੱਧਰ ਆਉਣੀਆਂ ਸਾਰੀਆਂ ਡੇਅਰੀਆਂ, ਤੇ ਇੱਥੇ ਸਾਡਾ ਹਾਲਾਤ ਵੇਖ ਲਓ ਤੁਸੀਂ ਵੀ ਆਹ ਸੜਕਾਂ ਵੇਖ ਲਓ, ਰਾਹ ਨਾ ਕੋਈ ਡਾਕਟਰ ਦੀ ਸਹੂਲਤ ਜੇ, ਨਾ ਕੋਈ ਮੰਨ ਲਓ ਕਿ ਨਾਲ ਦਾ ਇੱਥੇ ਲੇਬਰ ਰਹਿੰਦੀ, ਹਨੇਰੇ ਸਵੇਰੇ ਅਸੀਂ ਕੋਈ ਢਿੱਲ ਮੱਠ ਹੋ ਜਾਂਦੀ, ਅਸੀਂ ਕਿੱਧਰ ਨੂੰ ਜਾਣਾ ਵਾ? ਤੇ ਨਾ ਕੋਈ ਰਾਹਾਂ ਦੇ ਵਿੱਚ ਕੋਈ ਬੱਤੀਆਂ ਦੀ ਸਹੂਲਤ ਹੈਗੀ ਜੇ ਹਨੇਰੇ ਸਵੇਰੇ ਕੋਈ ਆਉਣ ਜਾਣ ਨੂੰ, ਠੀਕ ਹੈ ਜੀ। ਤੇ ਬਾਕੀ ਇਹ ਗੱਲ ਆ ਵੀ ਇੱਥੋਂ ਤੱਕ ਵੀ ਢਿੱਲ ਮੱਠ ਦੀ ਇਹ ਗੱਲ ਆ ਵੀ ਜੇ ਕੋਈ ਡੰਗਰ ਢਿੱਲਾ ਮੱਠਾ ਹੋ ਜਾਂਦਾ ਨਾ, ਉਹਨੂੰ ਡਾਕਟਰ ਆਉਣ ਦੀ ਜੇ ਕੋਈ ਮਰ ਜਾਂਦਾ ਤੇ ਉਹਨੂੰ ਕੋਈ ਚੁੱਕਣ ਨਹੀਂ ਆਉਂਦਾ।
ਬਾਕੀ ਕੋਈ ਹਾਲ ਨਹੀਂ ਇੱਥੇ। ਆ ਵੇਖ ਲਓ ਤੁਸੀਂ ਰਾਹ ਦੇ, ਮੰਨ ਲਓ ਕਿ ਨਾਲ ਦਾ ਕੀ ਕੰਡੀਸ਼ਨ ਹੈ ਇੱਥੋਂ ਦੀ, ਨਾ ਕੋਈ ਪੱਠੇ ਵਾਲਾ ਆਉਂਦਾ, ਨਾ ਤੂੜੀ ਵਾਲਾ ਆਉਂਦਾ ਵਾ, ਵੀ ਉਹ ਡਰਦੇ ਆਉਂਦੇ ਨਹੀਂ ਆ ਵੀ ਟਰਾਲੀ ਇੱਥੇ ਮੰਨ ਲਓ ਕਿ ਨਾਲ ਦਾ ਬਹਿ ਜਾਣੀ ਆ ਤੇ ਅਸੀਂ ਜਾਣਾ ਕਿਹਨੂੰ ਤੇ ਆਉਣਾ ਕਿਹਨੂੰ। ਆਹ ਚੱਕਰ ਬਹੁਤ ਜ਼ਿਆਦਾ, ਕੋਈ ਸਿਕਿਉਰਿਟੀ ਨਹੀਂ ਇੱਥੇ, ਕੋਈ ਚੋਰੀ ਦੀ, ਕੋਈ ਹਨੇਰੇ ਸਵੇਰੇ ਦੀ, ਕੋਈ ਬਹੁਤ ਜ਼ਿਆਦਾ ਮੰਦਾ ਹਾਲ ਜੇ। ਅਸੀਂ ਤੇ ਉਹ ਕਹਿੰਦੇ ਆ ਵੀ ਜੇ ਹੁਣ ਸਾਡੇ ਨਾਲ ਤੇ ਜਿਹੜਾ ਧੱਕਾ ਹੋਇਆ ਹੋਇਆ ਵਾ, ਜਿਹੜਾ ਹੁਣ ਮੰਨ ਲਓ ਹਾਈ ਕੋਰਟ ਨੇ ਆਰਡਰ ਦਿੱਤੇ, ਉਹਨਾਂ ਨੂੰ ਇਹੋ ਹੀ ਅਪੀਲ ਕਰਦੇ ਆ ਵੀ ਉਹਨਾਂ ਨੂੰ ਜਿਹੜਾ ਮੰਨ ਲਓ ਕਿ ਜਲੰਧਰ, ਲੁਧਿਆਣੇ ਜਿਹੜੇ ਡੇਅਰੀ ਕੰਪਲੈਕਸ ਬਣੇ ਆ, ਉਸੇ ਹਿਸਾਬ ਨਾਲ ਪਲਾਟ ਬਣਾ ਕੇ ਦਿੱਤੇ ਜਾਣ, ਜਿਹੜੇ ਉਹ ਗਾੜੀਓਂ ਆਉਣੇ ਆ ਵੀਰ ਭਰਾ, ਉਹ ਤੰਗ ਨਾ ਹੋਣ ਇੱਥੇ। ਤੇ ਜੇ ਕਿਸੇ ਤੋਂ ਕੋਈ 10 ਡੰਗਰ ਹੀ ਨਾ, 10 ਚੋਂ ਤਿੰਨ ਹੀ ਰਹਿ ਗਏ, ਸੱਤ ਮੰਨ ਲਓ ਕਿ ਨਾਲ ਦਾ ਕੋਈ ਬੱਚੇ ਸੁੱਟ ਗਈਆਂ ਜਦੋਂ ਆਏ, ਬੜਾ ਮੰਦਾ ਹਾਲ, ਬੜਾ ਧੱਕੇ ਜਿਹੜੇ ਵੱਜੇ, ਉਹ ਤੇ ਮੰਨ ਲਓ ਕਿ ਨਾਲ ਦਾ ਅੱਜ ਤੱਕ ਅਸੀਂ ਸਿੱਧੇ ਨਹੀਂ ਹੋਏ। ਹੁਣ ਇਹ ਆ ਵੀ ਜਦੋਂ ਰੁਜ਼ਗਾਰ ਇਹੋ ਆ, ਨਾ ਕੋਈ ਛੱਡ ਸਕਦੇ ਆ, ਨਾ ਲੈਣਾ ਨਾ ਕੋਈ ਦੇਣਾ, ਜਿਹੜੀ ਸ਼ੁਰੂ ਤੋਂ ਜਿਹੜਾ ਕੰਮ ਕਰਦੇ ਆ।
ਅਕਸਰ ਦੇਖਿਆ ਜਾਂਦਾ ਕਿ ਸੜਕਾਂ ਤੇ ਕੁਝ ਲੋਕ ਡੰਗਰ ਲੈ ਕੇ, ਮੱਝਾਂ ਗਾਵਾਂ ਲੈ ਕੇ ਫਿਰਦੇ ਹੁੰਦੇ ਨੇ।
ਹਾਂਜੀ, ਉਹ ਗੁੱਜਰ ਜਿਹੜੇ ਮੰਨ ਲਓ ਉਹਨਾਂ ਨੂੰ ਕੋਈ ਰੋਕ ਨਹੀਂ ਜੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਮੰਨ ਲਓ ਉਹ ਸ਼ਰੇਆਮ ਸ਼ਹਿਰਾਂ ਦੇ ਵਿੱਚੋਂ ਦੀ ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਡੰਗਰ ਗੋਹਾ ਖਿਲਰਦਾ ਸਾਰਾ ਕੁਝ, ਉਹਨਾਂ ਨੂੰ ਕੋਈ ਰੋਕਦਾ ਨਹੀਂ। ਇਹ ਚੱਲਦੇ ਸੰਦਾਂ ਦੇ ਨਾਲ ਮੰਨ ਲਓ ਕਿ ਨਾਲ ਦਾ ਨੁਕਸਾਨ ਹੁੰਦੇ ਸਾਰਾ ਕੁਝ, ਉਹਨਾਂ ਨੂੰ ਕੋਈ ਨਹੀਂ ਜੇ ਪੁੱਛਦਾ ਕਿ। ਹਾਂਜੀ, ਅਪੀਲ ਇਹੋ ਹੀ ਆ ਵੀ ਹਾਈ ਕੋਰਟ ਨੂੰ ਜਿਹੜਾ ਹੁਣ ਮੰਨ ਲਓ ਕਿ ਨਾਲ ਦਾ ਉਹਨਾਂ ਨੇ ਜਿਹੜੇ ਆਰਡਰ ਦਿੱਤੇ ਆ, ਉੱਤੇ ਥੋੜਾ ਜਿਹਾ ਫੇਰ ਇੱਕ ਵਾਰੀ ਵਿਚਾਰ ਕਰਨ ਵੀ ਇਹ ਜਿਹੜੇ ਵੀਰ ਭਰਾ ਹੁਣ ਤੰਗ ਹੋਣ ਡਏ, ਇਹਨਾਂ ਨੂੰ ਸਾਰੀਆਂ ਸਹੂਲਤਾਂ ਦੇ ਕੇ ਇਹਨਾਂ ਨੂੰ ਫੇਰ ਮੰਨ ਲਓ ਕਿ ਨਾਲ ਦਾ ਸ਼ਹਿਰਾਂ ਦੇ ਵਿੱਚੋਂ ਕੱਢਿਆ ਜਾਵੇ।
ਹੁਣ ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ?
ਕਿ ਨਾਲ ਦਾ ਪਹਿਲੀ ਗੱਲ ਤੇ ਕਈ ਡੇਅਰੀਆਂ ਇਹੋ ਜਿਹੀਆਂ ਵਾ ਸ਼ਹਿਰ ਤੋਂ 2.5 2.5 3-3 ਕਿਲੋਮੀਟਰ ਦੂਰ ਆ, ਫਿਰ ਵੀ ਤੰਗ ਸਾਰੇ ਕਰੀ ਜਾਂਦੇ ਆ।
ਨਾਮ ਹੈ ਤੁਹਾਡਾ ਜੀ?
ਮੇਰਾ ਜੀ ਅੰਗਰੇਜ਼ ਸਿੰਘ ਨਾਂ ਹੈ।
ਇੱਥੇ ਅੱਜ ਤੁਸੀਂ 65 ਕਿੱਲਿਆਂ ਵਿੱਚ ਇਕੱਠੇ ਹੋਏ ਹੋ, ਕੀ ਕਾਰਨ ਹੈ?
ਇਹ ਜੀ ਸਾਡਾ ਡੇਅਰੀਆਂ ਦਾ ਕੰਮ ਆ ਤੇ ਅਸੀਂ ਡੇਅਰੀਆਂ ਦਾ ਸ਼ੁਰੂ ਤੋਂ ਕੰਮ ਕਰਦੇ ਆਏ ਹਾਂ। ਇਹਦੇ ਵਿੱਚ ਸਾਨੂੰ 65 ਕਿੱਲਿਆਂ ਦੇ ਵਿੱਚ ਡਾਂਗਰੀਆਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ, ਨਾ ਕੋਈ ਸਾਡਾ ਹਸਪਤਾਲ ਆ, ਨਾ ਕੋਈ ਸਾਡਾ ਇੱਥੇ ਰਾਹ ਆ। ਪਲਾਟਾਂ ਦੇ ਵਿੱਚ ਗੋਹਾ ਪੈਣ ਡਿਆ, ਸਾਡਾ ਬਹੁਤ ਬੁਰਾ ਹਾਲਾਤ ਆ, ਸਾਡਾ ਬਹੁਤ ਮੁਸ਼ਕਲ ਆ। ਸਾਨੂੰ ਇਹਦੇ ਵਿੱਚ ਕੋਈ ਸਾਡਾ ਹਮਾਇਤ ਹੋਣੀ ਚਾਹੀਦੀ ਆ।
ਜੇ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਹਾਈ ਕੋਰਟ ਵੱਲੋਂ ਵੀ ਜਿਹੜਾ ਕਿ ਸ਼ਹਿਰ ਦੇ ਵਿੱਚੋਂ ਡੇਅਰੀਆਂ ਚੁਕਵਾਈਆਂ ਗਈਆਂ ਸੀ ਔਰ ਜਿਹੜੀ ਜਗ੍ਹਾ ਤੁਹਾਨੂੰ ਮੁਹੱਈਆ ਕਰਵਾਈ ਗਈ ਹੈ, ਔਰ ਇਸ ਜਗ੍ਹਾ ਤੁਹਾਨੂੰ ਕੀ ਲੱਗਦਾ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਜੀ ਇਸ ਜਗ੍ਹਾ ਤੇ ਇਹ ਮੁਸ਼ਕਲਾਂ ਹੱਲ ਹੋ ਗਈਆਂ ਨੇ ਕਿ ਸਾਨੂੰ ਕੋਈ ਇੱਥੇ ਚੀਜ਼ ਨਹੀਂ ਬਣੀ ਹੈਗੀ, ਗੋਹਾ ਪਲਾਟਾਂ 'ਚ ਸੁੱਟਣ ਡਏ ਆ, ਮੰਦੇ ਹਾਲਾਤ ਆ, ਕੋਈ ਸੜਕ ਨਹੀਂ ਬਣੀ, ਕੋਈ ਸਾਡੇ ਖੁਰਲੀਆਂ ਨਹੀਂ, ਕੋਈ ਮੰਦੇ ਹਾਲਾਤ ਆ, ਮੰਦਿਆਂ ਦਿਹਾੜਿਆਂ 'ਚ ਕੱਟਣ ਡਏ ਆ। ਸਾਨੂੰ ਜ਼ਿੰਦਗੀ ਸਾਡੀ ਬਹੁਤ ਡੰਗਰਾਂ ਵਾਲੀ ਮਹਿਸੂਸ ਹੋ ਰਹੀ ਆ। ਸਰਕਾਰ ਵੱਲੋਂ, ਕੋਰਟ ਵੱਲੋਂ ਸਾਨੂੰ ਆਰਡਰ ਕੀਤਾ ਗਿਆ ਸੀ ਪਿੱਛੋਂ ਵੀ ਇਹ ਸਾਰੇ ਇੱਥੋਂ ਵੀ ਕੱਢੇ ਜਾਣੇ ਆ, ਕੋਈ ਸਾਨੂੰ ਸਹੂਲਤ ਨਹੀਂ ਦਿੱਤੀ ਗਈ। ਸਾਨੂੰ ਸਹੂਲਤ ਇਹ ਚਾਹੀਦੀ, ਅਸੀਂ ਇਹ ਮੰਗਦੇ ਹਾਂ ਸਰਕਾਰ ਕੋਲ ਬੇਨਤੀ ਕਰਕੇ ਕੋਰਟ ਵੱਲੋਂ ਕਿ ਸਾਨੂੰ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਡੇਅਰੀਆਂ ਬਣਾ ਕੇ ਦਿੱਤੀਆਂ ਗਈਆਂ, ਸਾਨੂੰ ਉਸ ਤਰ੍ਹਾਂ ਹਸਪਤਾਲ ਹੋ ਜਾਣ, ਸਾਨੂੰ ਜਗ੍ਹਾ ਬਣਾ ਕੇ ਦਿੱਤੀ ਜਾਵੇ। ਸਾਨੂੰ ਉਹਦੇ ਵਿੱਚ ਅਸੀਂ ਕਿਸ਼ਤਾਂ ਧਰਾਂ ਭਰਾਂਗੇ ਸਰਕਾਰ ਨੂੰ, ਜੋ ਸਰਕਾਰ ਸਾਡੇ ਤੇ ਰੱਖੂਗੀ ਰਜਿਸਟਰੀਆਂ ਕਰਕੇ। ਸਾਡੇ ਕੋਲ ਰਜਿਸਟਰੀਆਂ ਸਾਨੂੰ ਕਰ ਦੇਣ, ਆਪਣੇ ਕੋਲ ਰੱਖ ਲੈਣ। ਜਦੋਂ ਅਸੀਂ ਉਹਨਾਂ ਦੇ ਪੈਸੇ ਅਦਾ ਕਰ ਦਿੰਦੇ ਆ, ਉਦੋਂ ਸਾਨੂੰ ਰਜਿਸਟਰੀਆਂ ਦਿੱਤੀਆਂ ਵਾਪਸ ਜਾਣ। ਸਾਡੀ ਇਹ ਮੰਗ ਆ ਕੋਰਟ ਦੇ ਅੱਗੇ ਤੇ ਸਾਡਾ ਕੁਛ ਨਾ ਕੁਛ ਬਣਾਇਆ ਜਾਵੇ। ਉੱਦਾਂ ਸਾਨੂੰ ਕੱਢਿਆਂ ਦੀ ਬਹੁਤ ਮੁਸ਼ਕਲ ਆ ਤੇ ਸਾਡੇ ਕੋਲ ਨਹੀਂ ਕੋਈ ਗੁਜ਼ਾਰਾ ਹੈਗਾ। ਪਾਕਿਸਤਾਨ ਦੇ ਵੇਲੇ ਦੇ ਅਸੀਂ ਨਿਕਲੇ ਆ ਇੱਥੋਂ। ਪਹਿਲੋਂ ਪਿੰਡ ਸਾਡੀ ਕਿੱਲਾ ਕਿੱਲਾ ਪੈਲੀ ਹੈਗੀ, ਉਹ ਵੇਚ ਕੇ ਆਏ ਆ। ਹੁਣ ਗਾਂਹ ਸਾਡੇ ਨਿਆਣੇ ਵੀ ਧੱਕੇ ਖਾਣ ਡੇ ਆ। ਸਾਡੇ ਕੋਲ ਡੰਗਰਾਂ ਤੋਂ ਸਿਵਾਏ ਕੰਮ ਕੋਈ ਨਹੀਂ ਹੈਗਾ। ਅਪੀਲ ਆ ਸਾਨੂੰ ਕੋਰਟ ਵੱਲੋਂ ਅਸੀਂ ਕਰਦੇ ਕਿ ਸਾਡਾ ਇਹ ਬਣਾ ਕੇ ਦਿੱਤਾ ਜਾਵੇ।
ਕੀ ਲੱਗਦਾ ਕਿ ਇਹ ਕਾਫੀ ਜਿਹੜੀ ਕਿ ਦੂਰ ਵੀ ਪੈਂਦੀ ਹੈ ਔਰ ਰਾਤ ਨੂੰ ਜਦੋਂ ਆਉਣਾ ਪਵੇ ਤਾਂ ਕਾਫੀ ਮੁਸ਼ਕਲਾਂ ਸਾਹਮਣਾ, ਕਿਉਂਕਿ ਕਈ ਵਾਰੀ ਪਸ਼ੂ ਬਿਮਾਰ ਵੀ ਹੋ ਜਾਂਦਾ ਤਾਂ ਉਹਦੇ ਲਈ ਤੁਹਾਨੂੰ ਮੁਸ਼ਕਲਾਂ ਸਾਹਮਣਾ ਆਉਂਦਾ?
ਹਾਂਜੀ, ਸਾਨੂੰ ਜੀ ਬਹੁਤ ਜ਼ਿਆਦਾ ਅੰਮ੍ਰਿਤਸਰ ਤੋਂ ਦੂਰ ਹੈ 65 ਕਿੱਲੇ। ਰਾਤ ਸਾਡਾ ਕੋਈ ਜੀਅ ਬਿਮਾਰ ਹੋ ਜਾਂਦਾ, ਉਹ ਵੀ ਡਾਕਟਰ ਨਹੀਂ ਸਾਨੂੰ ਮਿਲਦਾ। ਸਾਡਾ ਕੋਈ ਪਸ਼ੂ ਬਿਮਾਰ ਹੋ ਜਾਂਦਾ, ਉਹ ਵੀ ਡਾਕਟਰ ਨਹੀਂ ਸਾਨੂੰ ਮਿਲਦਾ।
ਹਨੇਰੇ ਡਾਕਟਰ ਆਉਣ ਤੋਂ ਹੀ ਡਰਦੇ ਆ।
ਹਨੇਰੇ ਡਾਕਟਰ ਆਉਣ ਤੋਂ ਡਰਦੇ ਆ ਤੇ ਬਹੁਤ ਜ਼ਿਆਦਾ ਸਾਨੂੰ ਤੰਗੀ ਆ। ਸਾਨੂੰ ਕੋਰਟ ਨੂੰ ਅਪੀਲ ਕਰਦੇ ਆ ਕਿ ਸਾਡੀ ਹਮਾਇਤ ਹੋਣੀ ਚਾਹੀਦੀ ਆ, ਸਾਨੂੰ ਵਧੀਆ ਢੰਗ ਨਾਲ ਬਣਾ ਕੇ ਡੇਰੀਆਂ ਦਿੱਤੀਆਂ ਜਾਣ। ਅਸੀਂ ਆਪਣਾ ਜੋ ਵੀ ਇਹ ਸਾਨੂੰ ਪੈਸਾ ਸਰਕਾਰ ਪਾਵੇ ਕੋਰਟ, ਉਹ ਅਸੀਂ ਭਰਨ ਨੂੰ ਤਿਆਰ ਆ।